American English versus British English. ਅੱਜ ਅਸੀਂ ਅਮਰੀਕੀ ਅੰਗਰੇਜ਼ੀ ਅਤੇ ਬ੍ਰਿਟਿਸ਼ ਅੰਗਰੇਜ਼ੀ ਵਿੱਚ ਕੀ ਫਰਕ ਹੈ, ਉਸ ਬਾਰੇ ਗੱਲ ਕਰਾਂਗੇ। ਫੁੱਟਬਾਲ ਨੂੰ ਅਮਰੀਕਾ ਵਿੱਚ ਸੌਕਰ, ਬ੍ਰਿਟਿਸ਼ ਵਿੱਚ ਫੁੱਟਬਾਲ। ਪਤਝੜ ਦੇ ਮੌਸਮ ਨੂੰ ਅਮਰੀਕਾ ਵਿੱਚ ਫਾਲ, ਬ੍ਰਿਟਿਸ਼ ਵਿੱਚ ਆਟਮ। ਬਿਸਕੁਟ ਨੂੰ ਅਮਰੀਕਾ ਵਿੱਚ ਕੁਕੀਜ਼, ਬ੍ਰਿਟਿਸ਼ ਵਿੱਚ ਬਿਸਕੁਟ। ਬੈਂਗਣ ਨੂੰ ਅਮਰੀਕਾ ਵਿੱਚ ਔਬਰਜੀਨ, ਬ੍ਰਿਟਿਸ਼ ਵਿੱਚ ਐਗ ਪਲਾਂਟ। ਟ੍ਰੇਨਿੰਗ ਦੇਣ ਵਾਲੇ ਨੂੰ ਅਮਰੀਕਾ ਵਿੱਚ ਟ੍ਰੇਨਰਸ, ਬ੍ਰਿਟਿਸ਼ ਵਿੱਚ ਸਨੀਕਰਸ। ਪੈਂਟ ਨੂੰ ਅਮਰੀਕਾ ਵਿੱਚ ਪੈਂਟਸ, ਬ੍ਰਿਟਿਸ਼ ਵਿੱਚ ਟਰਾਊਜ਼ਰ। ਸੋਫਾ ਨੂੰ ਅਮਰੀਕਾ ਵਿੱਚ ਕੌਚ, ਬ੍ਰਿਟਿਸ਼ ਵਿੱਚ ਸੋਫਾ। ਟੈਕਸੀ ਨੂੰ ਅਮਰੀਕਾ ਵਿੱਚ ਕੈਬ, ਬ੍ਰਿਟਿਸ਼ ਵਿੱਚ ਟੈਕਸੀ। ਚਿਪਸ ਨੂੰ ਅਮਰੀਕਾ ਵਿੱਚ ਚਿਪਸ, ਬ੍ਰਿਟਿਸ਼ ਵਿੱਚ ਕ੍ਰਿਸਪਸ। ਅਪਾਰਟਮੈਂਟ ਨੂੰ ਅਮਰੀਕਾ ਵਿੱਚ ਅਪਾਰਟਮੈਂਟ, ਬ੍ਰਿਟਿਸ਼ ਵਿੱਚ ਫਲੈਟ। ਮਿਠਾਈਆਂ ਨੂੰ ਅਮਰੀਕਾ ਵਿੱਚ ਕੈਂਡੀ, ਬ੍ਰਿਟਿਸ਼ ਵਿੱਚ ਸਵੀਟਸ। ਸਵੈਟਰ ਨੂੰ ਅਮਰੀਕਾ ਵਿੱਚ ਸਵੈਟਰ, ਬ੍ਰਿਟਿਸ਼ ਵਿੱਚ ਜੰਪਰ। ਅਲਮਾਰੀ ਨੂੰ ਅਮਰੀਕਾ ਵਿੱਚ ਕਲੋਜ਼ਟ, ਬ੍ਰਿਟਿਸ਼ ਵਿੱਚ ਵਾਰਡਰੋਬ। ਬੈਂਕ ਚੈੱਕ ਨੂੰ ਅਮਰੀਕਾ ਵਿੱਚ ਚੈੱਕ, ਬ੍ਰਿਟਿਸ਼ ਵਿੱਚ ਬਿੱਲ। ਗੈਸੋਲੀਨ ਨੂੰ ਅਮਰੀਕਾ ਵਿੱਚ ਗੈਸ, ਬ੍ਰਿਟਿਸ਼ ਵਿੱਚ ਪੈਟਰੋਲ। ਫਿਲਮਾਂ ਨੂੰ ਅਮਰੀਕਾ ਵਿੱਚ ਮੂਵੀ, ਬ੍ਰਿਟਿਸ਼ ਵਿੱਚ ਫਿਲਮ। ਟਰੱਕ ਨੂੰ ਅਮਰੀਕਾ ਵਿੱਚ ਟਰੱਕ, ਬ੍ਰਿਟਿਸ਼ ਵਿੱਚ ਲੌਰੀ। ਮੋਬਾਈਲ ਫੋਨ ਨੂੰ ਅਮਰੀਕਾ ਵਿੱਚ ਸੈੱਲ ਫੋਨ, ਬ੍ਰਿਟਿਸ਼ ਵਿੱਚ ਮੋਬਾਈਲ ਫੋਨ। ਕੂੜਾ ਨੂੰ ਅਮਰੀਕਾ ਵਿੱਚ ਗਾਰਬੇਜ, ਬ੍ਰਿਟਿਸ਼ ਵਿੱਚ ਰਬਿਸ਼। ਐਲੀਵੇਟਰ ਨੂੰ ਅਮਰੀਕਾ ਵਿੱਚ ਐਲੀਵੇਟਰ, ਬ੍ਰਿਟਿਸ਼ ਵਿੱਚ ਲਿਫਟ ਆਖਦੇ ਹਨ।